ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ sab da sanjha TV, ਮੈਂ ਰਜਿੰਦਰ ਸਿੰਘ। ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਪਿੰਡ ਭੋਪਾਲ ਕਲਾਂ ਵਿਖੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਕਲਾਂ ਵਿਖੇ ਖੜੇ ਹਾਂ। ਉੱਥੇ ਕਾਰ ਸੇਵਾ ਵਾਲੇ ਬਾਬੇ ਬਾਬਾ ਹਰਬੰਸ ਸਿੰਘ ਜੀ, ਬਾਬਾ ਰਤਨ ਸਿੰਘ ਜੀ, ਉਹਨਾਂ ਤੋਂ ਭਰੋਸਾਏ ਬਾਬਾ ਜਥੇਦਾਰ ਬਾਬਾ ਜੈਲ ਸਿੰਘ, ਉਹਨਾਂ ਵੱਲੋਂ ਅੱਜ ਜਿਹੜੀ ਕਾਰ ਸੇਵਾ ਲੰਗਰ ਦੀ ਸ਼ੁਰੂ ਕੀਤੀ ਗਈ ਹੈ। ਲੰਗਰ ਹਾਲ ਜਿਹੜਾ ਬਣਨਾ ਗਾ, ਉਹਦੇ ਵਿੱਚ ਬਤੌਰ ਜਿਹੜੇ ਪੰਚ ਸਰਪੰਚ ਮੋਹਤਬਰ ਬੰਦੇ ਆ, ਸਾਬਕਾ ਮੌ- ਮੌਜੂਦਾ, ਉਹ ਜਿਹੜੇ ਮੋਹਤਬਰ ਬੰਦੇ ਆ, ਉਹਨਾਂ ਵੱਲੋਂ ਜਿਹੜੀ ਹੈਗੀ ਆ ਸੇਵਾ ਦੇ ਵਿੱਚ ਯੋਗਦਾਨ ਪਾਇਆ ਗਿਆ। ਇੱਕ ਬੱਠਲ, ਦੋ ਬੱਠਲ ਜਿਹੜੇ ਹੈਗਾ, ਲੋਕਾਂ ਨੇ ਬੜੀ ਸ਼ਰਧਾ ਦੇ ਨਾਲ ਜਿਹੜੇ ਗੁਰਦੁਆਰਾ ਸਾਹਿਬ ਪਹੁੰਚੇ ਆ। ਅਰਦਾਸ ਬੇਨਤੀ ਜਿਹੜੀ ਗੁਰਦੁਆਰਾ ਸਾਹਿਬ ਵਿਖੇ ਹੋਈ ਆ। ਬਾਬਾ ਜੀ ਜਥੇਦਾਰ ਬਾਬਾ ਅਜੈਬ ਸਿੰਘ ਜੀ ਪਹੁੰਚੇ ਹੋਏ ਨੇ ਤੇ ਉਹਨਾਂ ਵੱਲੋਂ ਜਿਹੜੀ ਹੈਗੀ ਆ ਸੇਵਾ ਇਹ ਸ਼ੁਰੂ ਹੋਈ ਆ ਅੱਜ। ਜਿਹੜੀ ਪਿੱਲਰਾਂ ਦੇ ਵਿੱਚ ਜਿਹੜਾ ਸਰੀਆ ਖੜਾ ਕੀਤਾ ਹੋਇਆ ਹੈਗਾ, ਉਹਨਾਂ ਦੇ ਵਿੱਚ ਬਾਜਰੀ ਸੀਮੈਂਟ ਜਿਹੜਾ ਹੈਗਾ ਇਹ ਮਾਲ ਪਾ ਰਹੇ ਨੇ। ਜਿਹੜੀ ਇਹ ਸ਼ੁਰੂਆਤ ਕੀਤੀ ਗਈ ਆ ਜਿਹੜੇ ਨਵੀਂ ਪੰਚਾਇਤ ਆ ਉਹਨਾਂ ਵੱਲੋਂ ਤੇ ਜਿਹੜੇ ਪੁਰਾਣੇ ਜਿਹੜੇ ਸਾਬਕਾ ਪੰਚ ਸਰਪੰਚ ਮੋਹਤਬਰ ਬੰਦੇ ਆ, ਉਹਨਾਂ ਵੱਲੋਂ ਵੱਲੋਂ ਪਹੁੰਚ ਕੇ ਜਿਹੜੀ ਹੈਗੀ ਆ ਸੇਵਾ ਸ਼ੁਰੂ ਕੀਤੀ ਗਈ ਹੈਗੀ। ਦੇਖੋ, ਲੋਕਾਂ ਨੇ ਬੜੀ ਸ਼ਰਧਾ ਦੇ ਨਾਲ ਜਿਹੜਾ ਹੈਗਾ ਸੇਵਾ ਦੇ ਵਿੱਚ ਆਪਦਾ ਯੋਗਦਾਨ ਪਾਇਆ ਤੇ ਇਸੇ ਤਰ੍ਹਾਂ ਅੱਗੇ ਵੀ ਯੋਗਦਾਨ ਜਿਹੜੇ ਹੈ ਲੋਕ ਪਾਉਂਦੇ ਰਹਿਣਗੇ, ਕਿਉਂਕਿ ਜਿਹੜੇ ਭੋਪਾਲ ਕਲਾਂ ਦੇ ਲੋਕ ਨੇ ਇਹ ਬਹੁਤ ਸ਼ਰਧਾ ਦੇ ਨਾਲ ਜਿਹੜੀ ਸੇਵਾ ਕਰਦੇ ਨੇ ਤੇ ਜਦੋਂ ਵੀ ਕਿਤੇ ਵੀ ਲੈਂਟਰ ਪੈਂਦਾ, ਬਾਬਾ ਜੀ ਨਾਲ ਇਹ ਵਿਸ਼ੇਸ਼ ਤੌਰ ਤੇ ਇਹ ਪਹੁੰਚਦੇ ਨੇ। ਜਦੋਂ ਆ ਹੁਣ ਸੇਵਾ ਸ਼ੁਰੂ ਹੋਈ ਆ, ਇਹਨਾਂ ਵਿੱਚ ਬਹੁਤ ਹੌਸਲੇ ਨੇ ਲੋਕਾਂ ਦੇ ਵਿੱਚ। ਇਹ ਬਹੁਤ ਵੱਡਾ ਜਿਹੜਾ ਲੰਗਰ ਹਾਲ ਬਣਨਾ ਗਾ ਤੇ ਉਹਦੇ ਜਿਹੜੇ ਪਿੱਲਰਾਂ ਦੇ ਵਿੱਚ ਅੱਜ ਬਾਜਰੀ ਸੀਮੈਂਟ ਜਿਹੜਾ ਪਾ ਰਿਹਾ, ਵਿੱਚ ਮਾਈਆਂ ਵੀ ਬਹੁਤ ਪਹੁੰਚੀਆਂ ਹੋਈਆਂ ਨੇ। ਇਹ ਸੇਵਾ ਘੱਟੋ ਘੱਟ ਸਾਲ ਛੇ ਮਹੀਨੇ ਤੋਂ ਲੱਗ ਜਾਣੇ ਆ। ਤੇ ਰੋਜ਼ ਕੋਈ ਨਾ ਕੋਈ ਸੇਵਾਦਾਰ, ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਹੈਗੀਆਂ ਨੇ ਇਹ ਸੇਵਾ ਕਰਨ ਪਹੁੰਚਦੀਆਂ ਨੇ ਤੇ ਬਾਬਾ ਜੀਆਂ ਵੱਲੋਂ ਜਿਹੜਾ ਇਹ ਸ਼ੁਰੂਆਤ ਕੀਤੀ ਗਈ ਆ, ਬਾਬਾ ਜੀਆਂ ਦਾ ਬਹੁਤ ਬਹੁਤ ਜਿਹੜਾ ਹੈਗਾ ਇਹ ਧੰਨਵਾਦ ਸੰਗਤਾਂ ਵੱਲੋਂ ਕੀਤਾ ਜਾਂਦਾ ਗਾ, ਕਿਉਂਕਿ ਇਹ ਜਿਹੜਾ ਸ਼ੈੱਡ ਬਣਨਾ ਗਾ, ਲੰਗਰ ਹਾਲ ਬਹੁਤ ਵੱਡਾ ਬਣਨਾ, ਜਿਹੜਾ ਇਹ ਲੰਗਰ ਹਾਲ ਬਣਨਾ ਗਾ ਬਹੁਤ ਵੱਡਾ ਬਣਨਾ ਗਾ, ਕਿਉਂਕਿ ਜਦੋਂ ਵੀ ਕੋਈ ਕਿਸੇ ਨੂੰ ਵੀ ਦੁੱਖ ਤਕਲੀਫ ਜਿਹੜਾ ਹੈਗਾ, ਜਿਵੇਂ ਭੋਗ ਹੋ ਗਏ ਗੁਰਦੁਆਰਾ ਸਾਹਿਬ, ਖੁਸ਼ੀ ਦੇ ਭੋਗ ਹੋ ਗਏ, ਮਰਗਤ ਦੇ ਭੋਗ ਹੋ ਗਏ, ਉਹਨਾਂ ਵਾਸਤੇ ਜਿਹੜੀ ਇਹ ਲੰਗਰ ਦੀ ਭੋਪਾਲ ਕਲਾਂ ਗੁਰਦੁਆਰਾ ਸਾਹਿਬ 'ਚ ਬਹੁਤ ਵੱਡੀ ਘਾਟ ਸੀਗੀ, ਜਿਹੜੀ ਹੁਣ ਕਾਰ ਸੇਵਾ ਵਾਲੇ ਬਾਲੇ- ਬਾਬਿਆਂ ਵੱਲੋਂ ਪੂਰੀ ਕੀਤੀ ਜਾ ਰਹੀ ਹੈਗੀ। ਜਿਹੜਾ ਇਹ ਸੇਵਾ ਸ਼ੁਰੂ ਹੋ ਗਈ, ਹੁਣ ਸਾਲ ਛੇ ਮਹੀਨਿਆਂ ਦੇ ਵਿੱਚ ਜਿਹੜਾ ਇਹ ਪ੍ਰੋਪਰ ਲੰਗਰ ਬਣ ਕੇ ਤਿਆਰ ਹੋ ਜਾਣਾ ਗਾ। ਇੱਧਰ ਨਾਲ ਲਾਗੇ ਇੱਕ ਜਗ੍ਹਾ ਵੀ ਲੈਤੀ ਗਈ ਆ, ਕਿਉਂਕਿ ਉਹ ਜਗ੍ਹਾ ਵਿੱਚ ਲਾਈ ਗਈ ਹੈਗੀ। ਉਧਰ ਜਗ੍ਹਾ ਬਹੁਤ ਘੱਟ ਸੀਗੀ ਲੰਗਰ ਬਣਨ ਨੂੰ, ਜਿਹੜੀ ਇਹ ਜਗ੍ਹਾ ਵਿੱਚ ਲੈਤੀ ਗਈ ਹੈਗੀ ਤੇ ਉਹ ਜਗ੍ਹਾ ਲੈ ਕੇ ਢਾਹ ਕੇ ਬਹੁਤ ਮਤਲਬ ਕਿ ਵੀ ਕਹਿਣ ਦਾ ਭਾਵ ਬਹੁਤ ਪਹਿਲਾਂ ਦੀ ਇਹ ਸੇਵਾ ਸ਼ੁਰੂ ਹੋਈ ਹੈਗੀ। ਜਿਹੜੀ ਲੰਗਰ ਹਾਲ ਦੀ ਸੇਵਾ ਗੀ ਪਿੱਲਰਾਂ ਦੀ, ਉਹ ਹੁਣ ਸ਼ੁਰੂ ਹੋ ਗਈ ਹੈ, ਵਿੱਚ ਸਰੀਆ ਵਗੈਰਾ ਪਾਇਆ ਗਿਆ ਗਾ। ਜਿਹੜਾ ਇਹ ਮਾਲ ਤੁਹਾਨੂੰ ਦਿਖਾ ਰਹੇ ਆ, ਇਹ ਪੰਚਾਇਤ ਨਵੀਂ ਪੰਚਾਇਤ ਵੱਲੋਂ ਜਿਹੜਾ ਹੈਗਾ ਸ਼ੁਰੂਆਤ ਕੀਤੀ ਗਈ ਹੈਗੀ। ਸਰਪੰਚ ਦੇ ਡਾਕਟਰ ਤੇ ਸਮੂਹ ਪੰਚਾਇਤ ਜਿਹੜੇ ਹੈਗੇ ਆ ਪੁਰਾਣੇ ਸਰਪੰਚ ਸਾਹਿਬ, ਸਾਰੇ ਉਹ ਪੰਚਾਇਤ ਉੱਥੇ ਮੌਜੂਦ ਸੀਗੀ ਤੇ ਉਹਨਾਂ ਵੱਲੋਂ ਜਿਹੜੀ ਇਹ ਸੇਵਾ ਸ਼ੁਰੂ ਕੀਤੀ ਗਈ ਆ, ਇਹਨਾਂ ਵੱਲੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।